ਤਾਂ ਮੇਰਾ ਜਿਹੜਾ ਕੰਮ ਹੈ, ਜੋ ਮੈਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਡਿਊਟੀ ਦਿੱਤੀ ਹੈ, ਕਿ ਜਿਹੜੇ ਸਾਰੇ ਹਸਪਤਾਲ ਹੈ 'ਚ ਉਹਨਾਂ 'ਚ ਜਿਹੜਾ ਬੰਦੋਬਸਤ ਹੈ ਚੌਕ 'ਚ ਬੰਦ ਹੋਵੇ। ਬਿਲਕੁਲ ਸਾਡੇ ਕੋਲੇ ਡੈਂਗੀ ਦੇ ਵਾਰਡ ਵੀ ਤਿਆਰ ਹੈ, ਡਾਇਰੀਆ ਦੇ ਵਾਰਡ ਵੀ ਤਿਆਰ ਹੈ, ਸਾਡੇ ਕੋਲੇ ਐਮਰਜੈਂਸੀ ਦੀਆਂ ਸਾਰੀਆਂ ਸਰਵਿਸਿਜ਼ ਵੀ ਤਿਆਰ ਹੈ, ਦਵਾਈਆਂ ਪੂਰੀਆਂ ਹੈਗੀਆਂ। ਆ ਸਾਡੇ ਕੋਲੇ ਇਹਦੇ ਵਿੱਚ ਵੀ ਬੋਟ ਦੇ ਵਿੱਚ ਅਸੀਂ ਸਾਰੀ ਦਵਾਈਆਂ ਲਾ ਕੇ ਇਕੱਲੇ ਇਕੱਲੇ ਘਰ ਗਏ ਸੀਗੇ। ਤੇ ਆਪਾਂ ਨੂੰ ਜਿਹੜੀ ਇੱਥੇ ਪੰਜਾਬ ਸਰਕਾਰ ਵੱਲੋਂ ਜੀ ਮੈਡੀਕਲ ਸਹੂਲਤਾਂ ਸਾਡੀਆਂ ਪੂਰੀਆਂ ਹੈਗੀਆਂ ਜੀ ਬਿਲਕੁਲ। ਜਦੋਂ ਤੁਸੀਂ ਇੱਥੇ ਵੀ ਸਾਡੀ ਗੱਡੀ ਖੜੀ ਹੈ ਜੀ, ਪਿੱਛੇ ਸਾਡਾ ਬੇਸ ਹਸਪੀਟਲ ਆ, ਸਾਰੀਆਂ ਦਵਾਈਆਂ। ਸੁਲਤਾਨਪੁਰ ਲੋਧੀ ਦੇ ਵਿੱਚ ਸਾਡੇ ਕੋਲੇ ਜੀ ਸਾਰੇ ਜਿਹੜੇ ਹੈਗੇ ਆ ਗੁਰੂ ਦੀ ਨਗਰੀ ਦੇ ਵਿੱਚ ਸਾਡੇ ਕੋਲੇ ਪੂਰਾ ਬੰਦੋਬਸਤ ਹੈ ਐਮਰਜੈਂਸੀ ਦਾ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਹੈ। ਇਸ ਤੋਂ ਸਿਵਾਏ ਜਿਹੜੇ ਮਵੇਸ਼ੀ ਆ ਉਹਨਾਂ ਵਾਸਤੇ ਜਿਹੜਾ ਮਾਰਕਫੈੱਡ ਦੇ ਜਿਹੜੇ ਮਹਿਕਮੇ ਵਾਲੇ ਹੈਗੇ ਆ ਜੀ, ਸਾਰੇ ਸਾਡੇ ਜਿਹੜੇ ਜਿੰਨੇ ਵੀ ਮੰਤਰੀ ਆ ਉਹ ਸਾਰੇ ਫੀਲਡ ਦੇ ਵਿੱਚ ਆ। ਤੁਸੀਂ ਦੇਖ ਰਹੇ ਹੋ ਇੱਕ ਜਿਹੜੀ ਬੋਟ ਭਰੀ ਖੜੀ ਆ, ਜਿਹੜੀ ਖਲ ਵੀ ਲੋਕਾਂ ਦੇ ਇਕੱਲੇ ਇਕੱਲੇ ਡੇਰੇ ਤੱਕ ਪਹੁੰਚਾਈ ਜਾ ਰਹੀ, ਕਿਉਂਕਿ ਸਾਰੇ ਲੋਕ ਡੇਰਿਆਂ 'ਚ ਰਹਿੰਦੇ ਆ। ਤੇ ਇਹ ਦੁੱਖ ਦੀ ਘੜੀ ਆ ਜੀ, ਆਪਾਂ ਇਸ ਵੇਲੇ ਸਾਰਿਆਂ ਨੂੰ ਸਾਰੀਆਂ ਗੱਲਾਂ ਛੱਡ ਕੇ ਆਪਾਂ ਨੂੰ ਸਾਰੀ ਬਾਕੀ ਸਾਰੇ ਬੰਧਨ ਤੋੜ ਕੇ ਇਸ ਵੇਲੇ ਸਿਰਫ ਤੇ ਸਿਰਫ ਸਾਨੂੰ ਇਹ ਸਾਡੇ ਲੋਕ ਨਜ਼ਰ ਆਉਂਦੇ ਆ ਜਿਹੜੇ ਡੇਰਿਆਂ ਦੇ ਵਿੱਚ, ਜਿੱਥੇ ਚਾਰੋਂ ਪਾਸੇ ਪਾਣੀ ਆ ਔਰ ਡੇਰਿਆਂ 'ਚ ਸਾਡੇ ਲੋਕ ਫਸੇ ਹੋਏ ਆ, ਉਹਨਾਂ ਦੇ ਮਵੇਸ਼ੀ ਆ, ਉਹਨਾਂ ਦੀ ਰੋਜ਼ੀ ਰੋਟੀ ਬਾਰੇ। ਔਰ ਇਸ ਤੋਂ ਸਿਵਾਏ ਸਾਡੇ ਮੁੱਖ ਮੰਤਰੀ ਸਾਹਿਬ ਦੂਰ ਅੰਦੇਸ਼ੀ ਆ, ਉਹਨਾਂ ਨੇ ਕਿਹਾ ਵੀ ਆਪਾਂ ਡਾਕਟਰ ਸਾਹਿਬ ਤੁਸੀਂ ਜਾ ਕੇ ਸਾਰੇ ਮੰਤਰੀ ਨੂੰ ਕਿਹਾ ਵੀ ਜਾ ਕੇ ਰਿਪੋਰਟ ਲੈ ਕੇ ਆਓ, ਮੈਨੂੰ ਦੱਸੋ, ਇਹਦਾ ਫੌਰੀ ਮਦਦ ਦਿਓ ਔਰ ਇਹਦਾ ਲੌਂਗ ਟਰਮ ਹੱਲ ਕੀ ਹੈ ਇਹਦਾ, ਤਾਂ ਕਿ ਜਿਹੜਾ ਜਿਹੜਾ ਦਰਿਆ ਹੈ ਉਹਦੀ ਕਪੈਸਿਟੀ ਵਧਾਈ ਜਾਵੇ। ਉਹ ਕਿੱਦਾਂ ਵਧਾਈ ਜਾਵੇ, ਉਹ ਗੋਇਲ ਸਾਹਿਬ ਦਾ ਫੀਲਡ ਹੈ, ਉਹ ਕਰ ਰਹੇ ਆ ਜੀ, ਮੈਂ ਦਵਾਈਆਂ ਦਾ ਕਰ ਰਿਹਾ, ਕੋਈ ਖੁਰਾ- ਮਵੇਸ਼ੀਆਂ ਦੀ ਖੁਰਾਕ ਦਾ ਕਰ ਰਿਹਾ। ਡਾਕਟਰ ਵਾਲੀਆਂ ਟੀਮਸ ਹੈਗੀਆਂ ਉਹ ਤਕਰੀਬਨ ਤਕਰੀਬਨ ਸਾਰੇ ਪੰਜਾਬ ਦੇ ਵੀ ਮੈਂ ਗੱਲ ਕਰਦਾ ਵੀ ਇਸ ਵੇਲੇ ਸਵਾ ਕੁ ਤਿੰਨ ਸੌ ਦੇ ਕਰੀਬ ਲੱਗੀਆਂ ਹੋਈਆਂ। ਜਿਹੜੀ ਰੈਪਿਡ ਰਿਸਪੌਂਸ ਟੀਮ ਹੈ ਉਹ ਸਵਾ ਚਾਰ ਸੌ, ਸਾਢੇ ਚਾਰ ਸੌ ਦੇ ਕਰੀਬ ਹੈ। ਕੋਈ ਕਿਸੇ ਕਿਸਮ ਦੀ ਦਵਾਈਆਂ ਦੀ ਅਸੀਂ ਸਾਰੀ ਕਲੋਰੀਨ ਦੀਆਂ ਗੋਲੀਆਂ ਔਰ ਜਿਹੜਾ ਤੁਹਾਡਾ ਆਪਣਾ ਓ ਆਰ ਐਸ ਹੈ, ਇਹ ਜਿਹੜਾ ਇਮੀਡੀਏਟਲੀ ਪੇਸ਼ੈਂਟ ਨੂੰ ਚਾਹੀਦਾ, ਜੇ ਬਾਈ ਚਾਂਸ ਟੱਟੀਆਂ ਉਲਟੀਆਂ ਤੁਸੀਂ ਰਾਤ ਉਹਦੇ ਨਾਲ ਵੀ ਕੱਢ ਸਕਦੇ ਹੋ। ਉਹ ਅਸੀਂ ਸਾਰਾ ਇਹਨਾਂ ਨੂੰ ਜਿਹੜੀਆਂ ਸਾਡੀਆਂ ਆਸ਼ਾ ਵਰਕਰਸ ਆ ਜਾਂ ਪਿੰਡਾਂ 'ਚ ਲੋਕਾਂ ਨੂੰ ਜਿਹੜੀ ਕੋਈ ਪੜ੍ਹੀ ਲਿਖੀ ਦਸਵੀਂ ਪਾਸ ਕੁੜੀ ਆ, ਉਹਨਾਂ ਨੂੰ ਸਾਰਿਆਂ ਨੂੰ ਪਹੁੰਚਾ ਦਿੱਤਾ ਵੀ ਤੁਹਾਨੂੰ ਜਿਹੜੀ ਵੀ ਚੀਜ਼ ਚਾਹੀਦੀ ਆ। ਪੀਣ ਲਈ ਪਾਣੀ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਨੇ ਉਹਨਾਂ ਨੂੰ ਕਿਹਾ ਵੀ ਬੋਤਲ ਦਾ ਪਾਣੀ ਪੀਓ, ਪਾਣੀ ਦੂਜਾ ਨਹੀਂ ਪੀਣਾ ਤੁਸੀਂ ਜਿੰਨੀ ਦੇਰ ਹਫ਼ਤਾ ਦਸ ਦਿਨ, ਜਿੰਨੀ ਦੇਰ ਸਾਰਾ ਠੀਕ ਨਹੀਂ ਹੋ ਜਾਂਦਾ, ਟੈਸਟ ਨਹੀਂ ਹੋ ਜਾਂਦਾ। ਉਮੀਦ ਕਰਦੇ ਹਾਂ ਵਾਹਿਗੁਰੂ ਕਿਰਪਾ ਬਣਾਈ ਰੱਖੇ, ਘਟ ਰਿਹਾ ਪਾਣੀ, ਠੀਕ ਹੈ ਜੀ, ਅੱਗੇ ਨਾਲੋਂ ਘੱਟ ਹੀ ਰਿਹਾ ਹੈਗਾ। ਹੁਣ ਇੱਥੇ ਬੋਟ ਚੱਲਣੀ ਵੀ ਥੋੜ੍ਹੀ ਜਿਹੀ ਔਖੀ ਹੋ ਗਈ ਆ, ਤਾਂ ਮੈਨੂੰ ਲੱਗਦਾ ਕਿ ਇਹ ਚਾਰ ਪੰਜ ਦਿਨ 'ਚ ਹਫ਼ਤੇ 'ਚ ਕਲੀਅਰ ਹੋ ਜਾਏਗਾ।